ਆਪ ਦੇ ਨਾਲ ਜਿਹੜੀ ਗੱਲ ਬਿੱਤੀ ਕੁਝ ਮਹੀਨੇ ਪਹਿਲਾਂ ਮੇਰੀ ਕੁੜੀਆਂ ਨਾਲ ਹੈਗੀ ਸੀ ਇੱਥੇ ਗਰੋਸਰੀ ਸਾਂਝੀ ਮਤਲਬ ਰੋਟੀ ਪਾਣੀ ਸਾਂਝਾ ਸੀ ਮਤਲਬ ਇੱਕ ਜਾਣਾ ਲੈ ਆਉਂਦਾ ਸੀਗਾ ਹਨਾ ਤੇ ਉੱਚਾ ਜਿਹਦੇ ਕੋਲ ਗੱਡੀ ਸੀ ਉਹ ਲੈ ਆਉਂਦਾ ਸੀ ਬਾਕੀਆਂ ਨੂੰ ਬਿੱਲ ਬਣਾ ਕੇ ਦੇ ਦਿੱਤਾ ਜਾਂਦਾ ਸੀਗਾ ਵੀ ਭਾਈ ਅੱਜ 800 ਦਾ ਆਸਣਾ ਗਿਆ ਸਾਰਿਆਂ ਦਾ ਇੱਧਾ ਇੱਧਾ ਕਰਕੇ ਕਿੰਨਾ ਵੀ ਆ ਗਿਆ ਪਹਿਲਾਂ ਨਾਰਮਲ ਆਉਂਦਾ ਜਦੋਂ ਮਤਲਬ ਪਤਾ ਲੱਗਦਾ ਇੱਥੇ 2-250 ਤੱਕ ਗਰੋਸਰੀ ਪੂਰੀ ਵਧੀਆ ਫਰੂਟਸ ਦੇ ਨਾਲ ਹਨਾ ਹੋ ਜਾਂਦੀ ਆ ਤੇ ਉਹਦੂ ਗਿਆ ਵੀ ਉਹ 3 3 ਚ 4 400 ਬਿੱਲ ਆਉਣ ਲੱਗ ਗਿਆ ਉਹ ਕੁੜੀ ਕਹਿੰਦੀ ਨਾਲ ਦੀ ਵੀ ਇੱਕ ਕਹਿੰਦੀ ਵੀ ਮੇਰੇ ਚੰਨੀ ਪਹੁੰਚ ਨਹੀਂ ਵੀ ਮੈਂ ਤਾਂ ਨਹੀਂ ਖਰਚਾ ਚੱਕ ਸਕਦੀ ਵੀ ਪਲੀਜ਼ ਮੈਂ ਆਪਣੀ ਗਰੋਸਰੀ ਐਡ ਕਰਨੀ ਆ ਠੀਕ ਹੈ ਤੇ ਉਹ ਜਿਹੜੀ ਕੁੜੀ ਮੇਨ ਸੀ ਜਿਹੜੀ ਸੌਦਾ ਲੈ ਕੇ ਆਉਣੀ ਹੁੰਦੀ ਸੀ ਜਿਹਦੇ ਕੋਲ ਗੱਡੀ ਸੀ ਉਹ ਕਹਿੰਦੀ ਵੀ ਜੇ ਤੂੰ ਨਾ ਆਪਣੀ ਗਰੋਸਰੀ ਐਡ ਕਰਨੀ ਆ ਤਾਂ ਫਿਰ ਠੀਕ ਆ ਆਪਦਾ ਰਾਸਨ ਐਡ ਲਿਆ ਮੈਂ ਉਹਨੂੰ ਕਿਹਾ ਵੀ ਰਾਸ਼ਨ ਤਾਂ ਪਹਿਲਾਂ ਹੀ ਇੰਨਾ ਪਿਆਗਾ ਵੀ ਆਪਣਾ ਇੰਨਾ ਸਮਾਨ ਪਿਆਗਾ ਹਨਾ ਵੀ ਇਹਦੇ ਵਿੱਚੋਂ ਤਾਂ ਇਹਨੂੰ ਡਿਵਾਈਡ ਕਰਕੇ ਦੇ ਉਹਨਾਂ 3 ਕਿਲੋ ਖੰਡ ਸੀ 3 ਕਿਲੋ ਖੰਡ ਹੈ ਤੇ ਵੈਸੇ ਤਾਂ ਮਤਲਬ ਕਿ ਕਹਿੰਦੀ ਵੀ ਮੈਂ ਬਹੁਤ ਵੱਡੀ ਕੋਹ ਆ ਜੋ ਆ ਸ਼ਿਫਟ ਮੈਨੇਜਰਾ ਫਲਾਨਾ ਦੇ ਮਗਾ ਕਾਦੀਆ ਮਨੇਚ ਰਹੀ ਨਹੀਂ ਠੀਕ ਹੈ ਉਸ ਤੋਂ ਬਾਅਦ ਤੇ 3 ਕਿਲੋ ਖੰਡ ਪਿੱਛੇ ਮੈਨੂੰ ਉਹਨੇ ਪਿਕਅਪ ਕੀਤਾ ਮੇਰੀ ਜੌਬ ਤੋਂ ਤੇ 20 ਡਾਲਰ ਉਹਨੂੰ ਮੈਂ ਪੇ ਕੀਤੇ ਉਹ ਮੈਂ ਮੈਂ ਉਹਨੂੰ ਪੇ ਕਰਦੀ ਹੁੰਦੀ ਸੀ ਕਿ ਜਦੋਂ ਵੀ ਮੈਨੂੰ ਮੇਰੀ ਜੌਬ ਤੇ ਜਾਕਦੀ ਸੀ ਉਸ ਟਾਈਮ ਮੇਰੇ ਕੋਲ ਗੱਡੀ ਨਹੀਂ ਸੀ ਉਹਨੂੰ 20 ਡਾਲਰ ਇੱਕ ਪਾਸੇ ਦੇ ਪੇ ਕੀਤੇ ਮੈਂ ਰੁਕ ਗਈ ਰਸਤੇ ਦੇ ਵਿੱਚ ਮੈਂ ਕਹ ਵੀ ਯਾਰ ਤੁਸੀਂ ਹਨਾ ਵੀ ਉਹ ਕਹਿੰਦੀ ਵੀ ਹੁਣ ਰਸਨਾ ਅਡ ਕਰ ਲਿਆ ਜੋ ਕਰ ਲਿਆ ਬਹੁਤ ਕਰ ਲਿਆ ਮੈਂ ਚੱਲ ਕੋਈ ਨਾ ਵੀ ਜਿਹੜਾ ਉਹਦਾ ਰਸਣ ਬੰਦ ਹੋ ਤਾਂ ਤੁਸੀਂ ਦੇ ਦੋ ਅਗਲੇ ਚ ਨਹੀਂ ਪਹੁੰਚ ਹੈਗੀ ਉਹ ਨਹੀਂ ਇੰਨਾ ਖਰਚਾ ਕਰਨ ਚਾਹੁੰਦੀ ਅਗਲਾ ਘਟ ਖਾਵੇ ਅਗਲਾ ਵੱਧ ਜਾਏ ਚਲੇ ਚਾਹੀਏ ਯਾਰ ਅਗਲਾ ਗੁਰੂ ਘਰ ਜਾ ਕੇ ਖਾਵੇ ਹਨਾ ਵੀ ਤੁਹਾਨੂੰ ਨਹੀਂ ਪ੍ਰੋਬਲਮ ਆ ਉਹ ਕਹਿੰਦੀ ਖੰਡ ਤਾਂ ਮੈਂ ਦਿੰਦੀ ਉਸ ਕੁੜੀ ਨੇ 3 ਕਿਲੋ ਖੰਡ ਦੱਬੀ ਹੋਦੀ ਪਤਲੇ ਕਿ ਉਹ ਕੀ ਉਹ ਗਈ ਹੈ ਨਾ ਵਿਚਾਰੀ ਆਵਦਾ ਸਮਾਨ ਚੱਲੀ ਆਈ ਹੈ ਨਾ ਜਾ ਕੇ ਜਿਹੜੀ ਕੁੜੀ ਨੇ ਖੰਡ ਦੱਬੀ 3 ਕਿਲੋ ਉਹ ਇਥੋਂ ਦੀ ਪੀਆਰ ਸੀ ਤੇ ਆਵਦਾਵਦੇ ਕੁਲ ਘਰ ਸੀਗਾ ਤੇ ਯਾਰ ਮੈਨੂੰ ਐ ਨਹੀਂ ਸਮਝ ਲੱਗਦੀ ਹੁਣ ਮੈਨੂੰ ਇਹ ਕਹਿਣੀ ਆ ਵੀ ਜਿਹੜੀ ਤੂੰ 3 ਕਿਲੋ ਖੰਡ ਦੱਬੀ ਸੀ ਉਹਦੇ ਨਾਲ ਦੂਜਾ ਘਰ ਲੈ ਲਈ ਕੋਈ ਬੰਗਲਾ ਲਵੀ ਜਿਹੜਾ ਪਹਿਲਾਂ ਨਾਲ ਘਰ ਲਿਆ ਬਕਾਰ ਜਾ ਉਹ ਨਾ ਲਵੀ ਕੋਈ ਬੰਗਲਾ ਲਵੀ ਵੀ ਕੋਈ ਗੱਲ ਬਣਤਾ ਜਾਵੇ ਪਤਾ ਤਾਂ ਲੱਗ ਜੇ ਵੀ ਖੰਡ ਲੱਗੀ ਆ ਬੰਗਲੇ ਤੇ ਉਹ ਤਾਂ ਦੂਜਿਆਂ ਦਾ ਖਾ ਖਾ ਕੇ ਹਨਾ ਕਿੱਥੋਂ ਤੂੰ ਮਹਿਲ ਖੜੇ ਕਰ ਲੇਗੀ ਇਹ ਨਾ ਕਿ ਦਿਖਾਵੇ ਨੂੰ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ ਪਰ ਅੰਦਰੋਂ ਮਾਨੋਗੇ ਜਿਹੜਾ ਲੋਕਾਂ ਦਾ ਨਹੀਂ ਹੁੰਦਾ ਜ਼ਰੂਰੀ ਨਹੀਂ ਹੈਗਾ ਕਿ ਹਨਾ ਵੀ ਜੇ ਇੱਥੋਂ ਦੇ ਲੋਕ ਦੇਖਣ ਚ ਚੰਗੇ ਲੱਗਦੇ ਨੇ ਜਾਣਾ ਗੁਰੂ ਘਰ ਆ ਕਰਨੀਆਂ ਚੰਗੀਆਂ ਗੱਲਾਂ ਪਰ ਅੰਦਰੋਂ ਜੋ ਸਟੂਡੈਂਟਾਂ ਨੂੰ ਨਮਿਆਂ ਨੂੰ ਖਾਣਾ ਜਿਵੇਂ ਜਿਵੇਂ ਸਰਤਾਂ ਆਉਂਦੀਆਂ ਨੇ ਜਵਾਕਾਂ ਨੂੰ ਉਹ ਸੰਭਲਦੇ ਜਾਂਦੇ ਨਹੀਂ ਹਨਾ ਉਹਨਾਂ ਦੇ ਕ੍ਰੈਡਿਟ ਕਾਰਡ ਨਹੀਂ ਬਣੇ ਹੁੰਦੇ ਉਹਨਾਂ ਦਾ ਕੋਈ ਡੈਬਿਟ ਕਾਰਡ ਨਹੀਂ ਆਇਆ ਹੁੰਦਾ ਬੈਂਕ ਤੋਂ ਫਿਲਹਾਲ ਉਹ ਨਿਊ ਹੁੰਦੇ ਨੇ ਬੜੀ ਲੁੱਟ ਮਚਾਈ ਜਾਂਦੀ ਆ ਵਿਚਾਰਾ ਡਰਦਾ ਹਨਾ ਛੇ ਪਮੰਦ ਆ ਯਾਰ ਕੁੜੀ ਰਿਸ਼ਤੇਦਾਰੀ ਜੋ ਇੱਦਾਂ ਡਾ ਕਰਕੇ ਅ ਜਿੰਨੇ ਇੱਥੇ ਆਪਦੀ ਮਾਰ ਕਰਦੇ ਨੇ ਉੱਥੇ ਕੋਈ ਮਾਰ ਨਹੀਂ ਕਰਦਾ ਹੈਗਾ ਪਲੀਜ਼ ਜਦੋਂ ਵੀ ਤੁਸੀਂ ਇੱਥੇ ਆਉਣਿਓ ਕੈਨੇਡਾ ਦੇ ਵਿੱਚ ਕੀ ਸੇ ਨਾ ਆਪਦਾ ਰੋਟੀ ਪਾਣੀ ਸਾਂਝਾ ਨਾ ਰੱਖੋ ਖੰਡ ਵਾਲੀ ਵੀਡੀਓ ਬਣਾਉਣ ਦਾ ਮਕਸਦ ਤਾਂ ਵੀਰੇ ਇਹੀ ਆ ਕਿ ਜਦੋਂ ਹੁਣ ਨਵੇਂ ਸਟੂਡੈਂਟ ਆਉਣਗੇ ਤੁਹਾਨੂੰ ਪਤਾ ਸੈਪਟੈਂਬਰ ਇਨਟੇਕ ਦੇ ਵਿੱਚ ਨਵੇਂ ਆਉਣੇ ਆ ਕਿ ਵੀਰੇ ਆਪਦਾ ਰਾਸ਼ਨ ਪਾਣੀ ਆਡ ਰੱਖਿਓ ਤੇ ਹਨਾ ਸਾਰਾ ਰਾਸ਼ਨ ਪਾਣੀ ਸੋਨੂੰ ਇੱਥੇ ਵਾਲੇ ਪੀਅਰ ਲੋਕਾਂ ਦਾ ਵੀ ਖਰਚਾ ਚੱਕ ਲੈਣਾ ਪੈਣਾਗਾ ਥੋੜਾਕਾ ਦਿਮਾਗ ਤੋਂ ਕੰਮ ਲਿਆ ਕਰੋ ਐਨੇ ਭੋਲੇ ਭਾਲੇ ਹੁੰਨੇ ਆ ਨਾ ਯਾਰ ਸੱਚੀ ਇਹ ਗੱਲਾਂ ਮੇਰੇ ਨਾਲ ਵੀ ਹੋਈਆਂ ਨੇ ਹਨਾ ਕਿੰਨੀਆਂ ਨੇ ਲੁੱਟਾਂ ਹੋਈਆਂ ਪਤਾ ਨਹੀਂ ਹੁਣ ਮੈਂ ਦੇਖਣਾ ਜਾ ਕੇ ਕਿ ਹਰ ਉਹਨਾਂ ਦੇ ਮਹਿਰਬਾਨਗੇ ਕਿ ਰਹਿਗੇ ਕੀ ਪਤਾ ਅਗਲੇ ਨੇ ਕਿੱਡਾ ਕ ਬੰਗ ਤੇ ਵੀ ਪਲੀਜ਼ ਨਵੇਂ ਸਟੂਡੈਂਟਾਂ ਨੂੰ ਖਾਇਆ ਨਾ ਕਰੋ ਹਨਾ ਮਾਪਿਓ ਬਹੁਤ ਔਖੇ ਹੋਗੇ ਵੇਚਦੇ ਨੇ ਇੱਥੇ ਪਤਾ ਨਹੀਂ ਕਿਸੇ ਨੇ ਸੋਨਾ ਵੇਚਿਆ ਹੁੰਦਾ ਕਿਸੇ ਨੇ ਜ਼ਮੀਨਾਂ ਵੇਚੀਆਂ ਹੁੰਦੀਆਂ ਨੇ ਅਖੰਡਾ ਹੁੰਡਾ ਦੱਬ ਕੇ ਦਾ ਨਾ ਹੋਰ ਨਾ ਕਿਤੇ ਤੂੰ ਇੱਥੇ ਡੋਜ ਲੈ ਲੈ